ਤੁਹਾਨੂੰ ਤਸਵੀਰਾਂ ਦਿਖਾ ਰਿਹਾ ਜਲੰਧਰ ਦੇ ਮਾਡਲ ਟਾਊਨ ਗੁਰਦੁਆਰੇ ਦੇ ਬਾਹਰ, ਕਿੱਥੇ ਤੁਸੀਂ ਇਹ ਥਾਰ ਦੇਖ ਰਹੇ ਹੋ। ਇਸ ਥਾਰ ਦੇ ਵਿੱਚ ਲੱਕੀ ਓਬਰਾਏ, ਜੋ ਆਮ ਆਦਮੀ ਪਾਰਟੀ ਦਾ ਲੀਡਰ ਦੱਸਿਆ ਜਾ ਰਿਹਾ, ਉਹ ਰੂਟੀਨ ਦੇ ਨਾਲ ਗੁਰਦੁਆਰੇ ਦੇ ਵਿੱਚ ਮੱਥਾ ਟੇਕਣ ਲਈ ਪਹੁੰਚਿਆ ਸੀ ਤੇ ਜਿਸ ਦੇ ਵਿੱਚ ਜਦੋਂ ਅ, ਥਾਰ ਤੋਂ ਨਿਕਲਣ ਲੱਗਾ ਤੇ ਉੱਤੇ ਉੱਤੇ ਹੀ ਗੋਲੀਆਂ ਦੀ ਵਰਸ਼ਾ ਕਰ ਦਿੱਤੀ ਗਈ, ਜਿਸ ਦੇ ਵਿੱਚ ਦੱਸਿਆ ਜਾ ਰਿਹਾ ਇੱਕ ਨਹੀਂ, ਦੋ ਨਹੀਂ, ਦਸ, ਅੱਠ ਤੋਂ ਦਸ ਗੋਲੀਆਂ ਕਿਹੜੀਆਂ ਇਸ ਅ, ਜੋ ਉਸ ਲੱਕੀ ਓਬਰਾਏ ਦੇ ਉੱਤੇ ਮਾਰੀਆਂ ਗਈਆਂ, ਜਿਸ ਦੇ ਵਿੱਚ ਤੁਸੀਂ ਦੇਖ ਰਹੇ ਹੋ ਇਸ ਥਾਰ ਗੱਡੀ ਦੇ ਪਹਿਲੇ ਸ਼ੀਸ਼ੇ ਤੇ ਗੋਲੀ ਵੱਜਦੀ ਹੈ, ਫਿਰ ਉਸ ਤੋਂ ਬਾਅਦ ਅ, ਜੋ ਅੰਦਰ ਲੱਕੀ ਓਬਰਾਏ ਬੈਠਾ ਹੁੰਦਾ, ਉਸ ਤੋਂ ਬਾਅਦ ਉਸ ਤੇ ਗੋਲੀ ਵੱਜਣ ਤੋਂ ਬਾਅਦ ਫਿਰ ਦੂਸਰੀ ਗੱਡੀ ਦੇ ਉੱਤੇ ਕਿਹੜੀ ਹੈ ਉਹ ਗੋਲੀ ਵੱਜ ਜਾਂਦੀ ਹੈ ਤੇ ਜਦੋਂ ਅ, ਗੋਲੀ ਵੱਜਣ ਤੋਂ ਬਾਅਦ ਮੌਕੇ ਤੋਂ ਫਰਾਰ ਹੋ ਜਾਂਦੇ ਨੇ। ਜਦੋਂ ਲੋਕਾਂ ਦੀ ਮਦਦ ਦੇ ਨਾਲ ਨਿੱਜੀ ਹਸਪੀਟਲ ਦੇ ਵਿੱਚ ਪਹੁੰਚਾਇਆ ਜਾਂਦਾ ਹੈ ਤੇ ਉਸ ਦੀ ਦੇ ਜੋ ਹੈ ਡਾਕਟਰਾਂ ਵੱਲੋਂ ਉਸ ਨੂੰ ਕੋਸ਼ਿਸ਼ ਕਰ ਡੈਥ ਦੀ ਕੋਸ਼ਿਸ਼ ਕਰ ਦਿੱਤਾ ਜਾਂਦਾ ਹੈ ਤੇ ਦਿੱਤੇ ਮੌਕੇ ਤੇ ਪੁਲਿਸ ਦੀਆਂ ਟੀਮਾਂ ਪਹੁੰਚ ਜਾਂਦੀਆਂ। ਤੁਹਾਨੂੰ ਦੱਸ ਦਈਏ, ਇਹ ਅ, ਮਾਡਲ ਟਾਊਨ ਗੁਰਦੁਆਰਾ ਹੈ, ਉਸੇ ਗੁਰਦੁਆਰੇ ਦੇ ਬਾਹਰ ਰੂਟੀਨ ਦੇ ਨਾਲ ਮੱਥਾ ਟੇਕਣ ਲਈ ਪਹੁੰਚਦਾ ਸੀ। ਸਵੇਰ ਸਾਢੇ ਅੱਠ ਤੋਂ ਸਵਾ ਅੱਠ ਵਜੇ ਦੇ ਜੋ ਹੈ ਘਟਨਾ ਦੱਸੀ ਜਾ ਰਹੀ ਹੈ। ਮੌਕੇ ਤੇ ਸੀਏ ਦੀਆਂ ਟੀਮਾਂ ਮੌਕੇ ਤੇ ਪਹੁੰਚ ਚੁੱਕੀਆਂ ਹੋਈਆਂ, ਏਡੀਸੀਪੀ ਕ੍ਰਾਈਮ ਮੌਕੇ ਤੇ ਪਹੁੰਚ ਚੁੱਕਾ ਹੋਇਆ। ਸਾਡੇ ਨਾਲ ਉਹਨਾਂ ਦੇ ਪਰਿਵਾਰਿਕ ਮੈਂਬਰ, ਆਪਾਂ ਉਹਨਾਂ ਦੇ ਨਾਲ ਗੱਲਬਾਤ। ਬਾਈ ਜੀ, ਕਿੰਨੇ ਵਜੇ ਦੀ ਘਟਨਾ ਹੈਗੀ ਹੈ, ਕੀ ਹੈਗਾ?
ਇਹ ਭਾਜੀ ਨੀਅਰ ਅਬਾਊਟ ਸੱਤ ਪੰਤਾਲੀ ਦੇ ਨੇੜੇ ਤੇੜੇ ਦੀ ਗੱਲ ਆ, ਪੌਣੇ ਅੱਠ ਵਜੇ ਦੀ ਗੱਲ ਆ। ਭਾਈ ਦਾ ਰੇ- ਰੋਜ਼ ਦਾ ਆਉਣਾ ਜਾਣਾ ਸੀਗਾ ਤੇ ਮੱਥਾ ਟੇਕਿਆ ਅਸੀਂ, ਸਾਡੀ ਅੰਦਰ ਜੋੜੇ ਘਰ ਦੀ ਸੇਵਾ ਕਰਦੇ ਆ ਤੇ ਅਸੀਂ ਅੰਦਰ ਸੀਗੇ। ਭਾਈ ਜੋੜਾ ਲੈ ਕੇ ਆਪਣਾ ਇੱਥੇ ਅੰਦਰ ਆਏ ਆ। ਅੰਦਰ ਵਿਆਹ ਵੀ ਸੀਗਾ ਅੱਜ, ਆਨੰਦ ਕਾਰਜ ਚੱਲ ਰਹੇ ਸੀਗੇ ਤੇ ਇਦਾਂ ਲੱਗਾ ਕਿ ਜਿੱਦਾਂ ਕਿਸੇ ਨੇ ਪਟਾਕੇ ਪਟੂਕੇ ਚਲਾਏ ਹੁੰਦੇ ਆ। ਅਸੀਂ ਅੰਦਰ ਵੀ ਹੱਸ ਰਹੇ ਆ ਕਿ ਪਟਾਕੇ ਪਟੂਕੇ ਚੱਲ ਰਹੇ ਆ ਤੇ ਜਦੋਂ ਬਾਹਰ ਇੱਕ ਮਿੰਟ 'ਚ ਹੀ ਰੌਲਾ ਪੈ ਗਿਆ, ਕਹਿੰਦੇ ਬਾਹਰ ਇਦਾਂ ਗੋਲੀ ਚੱਲ ਗਈ ਆ। ਤੇ ਉਹ ਤੋਂ ਬਾਅਦ ਦੇਖਿਆ ਤੇ ਅੰਦਰ ਤਾਂ ਭਾਈ ਸ਼ਾਇਦ ਫਿਨਿਸ਼ ਹੋ ਗਏ ਸੀ, ਗੋਲੀ ਚੱਲ ਗਈਆਂ ਸੀ।
ਮੱਥਾ ਟੇਕ ਲਿਆ ਸੀ ਭਾਈ?
ਮੱਥਾ ਟੇਕ ਕੇ ਭਾਈ ਡੇਲੀ ਹਾਂਜੀ ਆਉਂਦੇ ਹੁੰਦੇ ਮੱਥਾ ਟੇਕ ਮੱਥਾ ਟੇਕਣ ਬਾਅਦ ਜਦੋਂ ਘਰ ਨੂੰ ਚੱਲੇ ਸੀਗੇ ਉਦੋਂ ਦੀ ਗੱਲ ਆ।
ਅੱਛਾ, ਮੱਥਾ ਟੇਕਣ ਤੋਂ ਬਾਅਦ ਹੋਇਆ। ਕਿੰਨੀਆਂ ਗੋਲੀਆਂ ਚੱਲੀਆਂ ਹੁਣ
ਅਸੀਂ ਤਾਂ ਬਾਹਰ ਅੰਦਰ ਆਵਾਜ਼ ਸੁਣੀ ਆ, ਚਾਰ ਚਾਰ ਪੰਜ ਜਾਣੀ ਕਿ ਚੱਲੇ ਹੀ ਆ। ਹਾਂਜੀ, ਨਹੀਂ ਨਹੀਂ, ਇਹ ਸਾਨੂੰ ਕੋਈ ਆਈਡੀਆ।
ਕੋਈ ਪਤਾ ਲੱਗਿਆ ਮੁੰਡੇ?
ਅਸੀਂ ਤਾਂ ਆਪਣੀ ਗੱਡੀ ਆ, ਮੇਰੀ ਗੱਡੀ ਆ ਤੇ ਮੈਂ ਤਾਂ ਗੱਡੀ 'ਚ ਬਿਠਾ ਕੇ ਮੈਂ ਕਿਹਾ ਚਲੋ ਪੁਲਿਸ ਵਾਲੇ ਲੈ ਆਵਾਂ ਜਾਂ ਐਂਬੂਲੈਂਸ ਲੈ ਆਵਾਂ। ਉਹ ਦੇਖਿਆ ਮੇਰੀ ਗੱਡੀ ਵੀ ਇਧਰੋਂ ਆ, ਦੇਖੋ ਆਪ ਭਾਨੋ ਇਧਰੋਂ ਵੀ ਗੋਲੀ ਕ੍ਰੋਸ ਹੋਈ ਆ ਤੇ ਉਹ ਗੋਲੀ ਇਧਰੋਂ ਕ੍ਰੋਸ ਹੋਈ ਆ ਗੱਡੀ ਮੇਰੀ 'ਚ।
ਅੱਛਾ, ਤੁਹਾਡੀ ਗੱਡੀ ਹੈ, ਤੁਸੀਂ ਰੂਟੀਨ 'ਚ ਸੇਵਾ ਕਰਨ ਆਉਂਦੇ ਹੋ?
ਇਹ ਮੇਰੀ ਗੱਡੀ ਆ। ਹਾਂਜੀ, ਰੂਟੀਨ 'ਚ ਹੀ ਸੇਵਾ ਕਰਨ ਆਈ ਆ। ਹਾਂਜੀ ਹਾਂਜੀ ਹਾਂਜੀ।
ਜੋ ਇਹ ਜੋ ਹੈ ਨੌਜਵਾਨ ਰੂਟੀਨ 'ਚ ਗੁਰਦੁਆਰੇ ਸੇਵਾ ਕਰਨ ਲਈ ਆਉਂਦੇ ਨੇ। ਲੱਕੀ ਓਬਰਾਏ ਗੁਰਦੁਆਰੇ ਮੱਥਾ ਟੇਕਣ ਤੋਂ ਬਾਅਦ ਜਦੋਂ ਆਪਣੇ ਗੱਡੀ ਦੇ ਵਿੱਚ ਬਹਿੰਦਾ, ਘਰ ਜਾਣ ਨੂੰ ਤਿਆਰੀ ਕਰਦਾ ਤੇ ਉਸ ਦੇ ਉੱਤੇ ਕਿਹੜੀਆਂ ਗੋਲੀਆਂ ਚੱਲ ਜਾਂਦੀਆਂ ਹੁੰਦੀਆਂ। ਇਹ ਜੋ ਦੋ ਨੌਜਵਾਨ ਜੋ ਇੱਥੇ ਸੇਵਾ ਕਰਦਾ, ਉਸ ਦੇ ਨੌਜਵਾਨ ਦੇ ਕਿਹੜੀਆਂ ਗੋਲੀਆਂ ਵੱਜੀਆਂ ਹੈਗੀਆਂ। ਮੌਕੇ ਤੇ ਅਫਸਰ ਸਾਹਿਬਾਨ ਪਹੁੰਚ ਚੁੱਕੇ ਨੇ। ਤੁਸੀਂ ਦੇਖ ਰਹੇ ਹੋ ਕਿੰਨਾਂ ਦੀਆਂ ਗੱਡੀ ਦੇ ਉੱਤੇ ਗੋਲੀਆਂ ਵੱਜੀਆਂ। ਉਹਨਾਂ ਦਾ ਦੱਸਣਾ ਹੈ ਪੰਜ ਤੋਂ ਛੇ ਕਿਹੜੇ ਅ, ਪਟਾਕੇ ਅ, ਗੋਲੀਆਂ ਚੱਲੀਆਂ। ਸਾਡੇ ਨਾਲ ਏਡੀਸੀਪੀ ਕ੍ਰਾਈਮ ਹੈਗੇ, ਆਪਾਂ ਗੱਲਬਾਤ ਕਰਦੇ ਹਾਂ। ਸਰ ਸਰ ਇਹ ਛੋਟੇ ਸਰ, ਕਿੰਨੇ ਵਜੇ ਦੀ ਘਟਨਾ ਤੁਹਾਡੇ?
ਹਾਂਜੀ, ਹਲੇ ਇੱਕ ਮਿੰਟ ਚੱਲ ਰਹੀ ਹੈ ਜੀ ਇਨਵੈਸਟੀਗੇਸ਼ਨ ਜੀ, ਪਲੀਜ਼।
ਤੁਸੀਂ ਦੇਖ ਰਹੇ ਹੋ ਤਸਵੀਰਾਂ ਦੇ ਵਿੱਚ ਇਹ ਪੁਲਿਸ ਇਸ ਬਾਰੇ ਕੁਝ ਨਹੀਂ ਬੋਲ ਰਹੀ। ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਜੋ ਗੋਲੀਆਂ ਚੱਲੀਆਂ ਮਾਮਲਾ ਸਾਹਮਣੇ ਆਇਆ। ਤੁਸੀਂ ਦੇਖ ਰਹੇ ਹੋ ਜਲੰਧਰ ਦੇ ਮਾਡਲ ਟਾਊਨ ਗੁਰਦੁਆਰੇ ਦੀ ਦੇ ਬਾਹਰ ਜੋ- ਜੋ ਲੱਕੀ ਓਬਰਾਏ ਹਰ ਰੂਟੀਨ ਦੇ ਨਾਲ ਮੱਥਾ ਟੇਕਣ ਲਈ ਇਹ ਜੋ ਪਹੁੰਚਦਾ, ਮੱਥਾ ਟੇਕ ਤੋਂ ਬਾਹਰ ਜਦੋਂ ਅ, ਘਰ ਨੂੰ ਵਾਪਸ ਆਂਦਾ ਤੇ ਉਸ ਦੇ ਉੱਤੇ ਕਿਹੜੀਆਂ ਗੋਲੀਆਂ ਚਲਾ ਦਿੱਤੀਆਂ ਜਾਂਦੀਆਂ। ਤੁਸੀਂ ਦੇਖ ਰਹੇ ਹੋ ਕਦੋਂ ਤੋਂ ਨਿੱਜੀ ਹਸਪੀਟਲ ਦੇ ਵਿੱਚ ਪਹੁੰਚਾਇਆ ਜਾਂਦਾ ਤੇ ਉਸ ਨੂੰ ਇਹ ਜੋ ਹੈ ਉਸ ਦੀ ਡੈਥ ਹੋ ਜਾਂਦੀ ਹੈ। ਕਈ ਅ, ਦੱਸਿਆ ਜਾ ਰਿਹਾ ਦਸ ਤੋਂ ਬਾਰਾਂ ਕਿਹੜੀਆਂ ਗੋਲੀਆਂ ਇੱਥੇ ਚੱਲਦੀਆਂ, ਸਾ- ਪੌਣੇ ਸਾ- ਪੌਣੇ ਅੱਠ ਤੋਂ ਅੱਠ ਵਜੇ ਦੇ ਵਿੱਚ ਕਿਹੜੀਆਂ ਗੋਲੀਆਂ ਇਹ ਚੱਲਦੀਆਂ ਹੈਗੀਆਂ, ਜਿਸ ਦੇ ਵਿੱਚ ਮੌਕੇ ਤੇ ਅਫਸਰ ਸਾਹਿਬਾਨ ਪਹੁੰਚ ਗਏ ਨੇ। ਡੀ ਏਸੀਪੀ ਮਾਡਲ ਟਾਊਨ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਸੀਏ ਦੀ ਟੀਮਾਂ ਮੌਕੇ ਤੇ ਪਹੁੰਚ ਚੁੱਕੀਆਂ ਹੋਈਆਂ, ਏਡੀਸੀਪੀ ਕ੍ਰਾਈਮ ਮੌਕੇ ਤੇ ਪਹੁੰਚ ਚੁੱਕੇ ਨੇ। ਸਰ ਅ, ਸਰ ਥੋੜਾ ਜਿਹਾ ਬਰੀਫ ਕਰ ਦਿਓ, ਕੀ ਮਾਮਲਾ ਹੈਗਾ, ਕਿੰਨੇ ਵਜੇ
ਇਨਫੋਰਮੇਸ਼ਨ ਮਿਲੀ ਸੀ ਇੱਥੇ ਨਾ ਲੱਕੀ ਓਬਰਾਏ ਜਿਹੜੇ ਪ- ਆਪਣੇ ਮੱਥਾ ਟੇਕਣ ਆਏ ਸੀ ਤੇ ਕੰਟਰੋਲ ਤੋਂ ਮੈਸੇਜ ਆਇਆ ਸੀ। ਅਸੀਂ ਮੈਂ ਐਸਪੀਡੀ ਸਾਹਿਬ, ਹੋਰ ਵੀ ਸਾਡੇ ਆਫੀਸਰਸ ਤੇ ਸੀਆਈਏ ਟੀਮਸ ਵਗੈਰਾ ਇੱਥੇ ਆ ਗਈਆਂ। ਅ, ਇਹਨਾਂ ਦੇ ਗੋਲੀਆਂ ਲੱਗੀਆਂ, ਹਸਪੀਟਲ ਐਡਮਿਟ ਆ। ਫਰਦਰ ਅੱਗੇ ਤੁਹਾਨੂੰ ਦੱਸ ਦਿੰਦੇ ਸਾਰਾ ਵੈਰੀਫਾਈ ਕਰਕੇ ਕੀ ਹੋਇਆ।
ਡੈਥ ਹੋ ਗਈ ਹੈ ਜਾਂ?
ਅਜੇ ਮੈਨੂੰ ਕਨਫਰਮ ਨਹੀਂ ਹੈ, ਮੈਂ ਜਾ ਰਿਹਾ ਹਸਪੀਟਲ।
ਅੱਛਾ, ਕਿੰਨੀਆਂ ਗੋਲੀਆਂ ਦੇ ਕਰੀਬ ਚੱਲੀਆਂ?
ਚਾਰ ਤੋਂ ਪੰਜ ਲੱਗਦੇ ਆ।
ਕਿੰਨੇ ਨੌਜਵਾਨ ਆਏ ਸੀ?
ਅ, ਦੋ ਜਣੇ ਦੱਸਦੇ ਆ ਐਕਟਿਵਾ ਤੇ ਆਏ, ਉਹਨਾਂ ਨੇ ਕੀਤਾ।
ਕੋਈ ਪੁਰਾਣੀ ਰੰਜਿਸ਼ ਸੀ ਇਹਨਾਂ ਦੀ ਕੋਈ ਘਰ ਦੇ ਨਾਲ?
ਦ- ਦੇਖਦੇ ਆ ਹੁਣ ਸਾਰਾ ਵੈਰੀਫਾਈ ਕਰਕੇ ਨਾ ਮੈਂ ਦੱਸ ਅ, ਕਰਾਂਗੇ ਚੈੱਕ, ਸਾਰੇ ਕਰਾਂਗੇ।
ਕੋਈ ਸੀਸੀਟੀਵੀ ਦੇ ਵਿੱਚ ਆਏ?
ਇੱਥੇ ਹੋ ਹੈਗੇ ਆ ਸਾਰੇ, ਚੈੱਕ ਕਰਕੇ ਅੱਗੇ ਫਰਦਰ ਆਪਾਂ ਤੋਰਾਂਗੇ ਆਪਣੀ ਗੱਲ।
ਦੇਖ
ਮੈਂ ਜਲੰਧਰ ਦਾ ਮੁਕਤੂਦਾ ਦਾ ਰਹਿਣ ਵਾਲਾ।
ਅੱਜ ਗੁਰਦੁਆਰਾ ਸਾਹਿਬ ਮੱਥਾ ਟੇਕਣ ਆਏ ਹੋਏ ਸੀਗੇ?
ਅਸੀਂ ਰੂਟੀਨ 'ਚ ਰੋਜ਼ ਹੀ ਆਉਂਦੇ ਆ, ਰੋਜ਼ ਹੀ ਆਉਂਦੇ।
ਰੂਟੀਨ ਦੇ ਵਿੱਚ ਆਏ ਸੀ। ਕਿੰਨੇ ਕੁ ਵਜੇ ਇਨਸੀਡੈਂਟ ਹੋਇਆ?
ਇਹ ਇਨਸੀਡੈਂਟ ਹੋਇਆ ਲਗਭਗ ਸਵਾ ਕੁ ਸੱਤ ਵਜੇ। ਇਹ ਸਾਢੇ ਕੁ ਸੱਤ, ਪੌਣੇ ਅੱਠ, ਪੌਣੇ ਅੱਠ।
ਕਿੰਨੇ ਜਣੇ ਸੀਗੇ ਜਿਹੜੇ ਗੋਲੀਆਂ ਚਲਾ ਕੇ ਨੇ?
ਇਹ ਨਹੀਂ ਪਤਾ ਸਾਨੂੰ ਲੱਗਾ, ਪਰ ਦੋ ਇਹ ਸੂਚਨਾ ਮਿਲੀ ਕਿ ਦੋ ਜਣੇ ਆਏ, ਲੋਈਆਂ ਲਈਆਂ ਉਹਨਾਂ ਐਕਟਿਵਾ ਦੇ ਉੱਤੇ।
ਦੋ ਜਣੇ ਸੀਗੇ ਐਕਟਿਵਾ ਦੇ ਉੱਤੇ ਆਏ, ਉਹਨਾਂ ਦੇ ਵੱਲੋਂ ਆ ਕੇ ਗੋਲੀਆਂ ਚਲਾਈਆਂ ਗਈਆਂ।
ਹਾਂਜੀ, ਆ ਫਿਰ ਅਸੀਂ ਭੱਜ ਕੇ ਜਦੋਂ ਬਾਹਰ ਆਏ, ਕੱਲਾ ਉਹ ਪਾਠ ਕਰਕੇ ਗੁਟਕਾ ਸਾਹਿਬ ਰੱਖ ਕੇ ਤੇ ਬਾਹਰ ਆ ਗਿਆ।
ਇਹ ਥਾਰ ਦੇ ਵਿੱਚ ਇਕੱਲਾ ਇੱਕ ਯੁਵਕ ਸਵਾਰ ਸੀਗਾ? ਅੱਛਾ ਜੀ,
ਬਾਹਰ ਆਉਣ ਤੋਂ ਬਾਅਦ ਆਪਣੀ ਗੱਡੀ ਲੈ ਕੇ ਜਾਂਦਾ ਸੀ ਰੋਜ਼ ਰੂਟੀਨ 'ਚ।
ਓਕੇ ਜੀ।
ਹਾਂਜੀ, ਉਹ ਜਾਣ ਲੱਗਾ ਤੇ ਮੈਨੂੰ ਲੱਗਦਾ ਕਿ ਜਾਣ ਲੱਗੇ ਨੂੰ ਉਹਨਾਂ ਨੇ ਗੋਲੀਆਂ, ਮੈਂ ਤੇ ਸੱਤ ਅੱਠ ਗਿਣੇ ਸੀ ਆ, ਮੇਰੇ ਕੋਲ ਸ਼ਾਰਟ ਹੈਗੇ, ਫੋਟੋ ਹੈਗੀ ਮੇਰੇ ਕੋਲ।
ਕਿੰਨੇ ਕੁ ਰੌਂਦ ਲੱਗੇ ਨੇ, ਗੋਲੀਆਂ ਚੱਲੀਆਂ ਨੇ? ਅੱਛਾ ਜੀ, ਓਕੇ ਜੀ।
ਕਿ ਅਸੀਂ ਪੁਲਿਸ ਨਾਲ ਗੱਲਬਾਤ ਕੀਤੀ ਗਈ ਹੈ ਤਾਂ ਉਹਨਾਂ ਦਾ ਕਹਿਣਾ ਹੈ ਕਿ ਜਦੋਂ ਸਾਨੂੰ ਪਤਾ ਲੱਗਦਾ ਅਸੀਂ ਮੌਕੇ ਤੇ ਪਹੁੰਚ ਜਾਂਦੇ ਹਾਂ ਤੇ ਜਿਸ ਦੇ ਵਿੱਚ ਲੋਕਾਂ ਦੀ ਮਦਦ ਦੇ ਨਾਲ ਉਸ ਨੂੰ ਇਹ ਜੋ ਹੈ ਹਸਪੀਟਲ ਪਹੁੰਚਾਇਆ ਜਾਂਦਾ ਹੈ। ਤੇ ਤੁਸੀਂ ਦੇਖ ਰਹੇ ਹੋ ਤਸਵੀਰਾਂ ਜਲੰਧਰ ਦੇ ਮਾਡਲ ਟਾਊਨ ਦੇ ਵਿੱਚ ਦਿਨ ਦਿਹਾੜੇ ਕਿਹੜੀਆਂ ਗੋਲੀਆਂ ਚੱਲਣ ਦਾ ਮਾਮਲਾ ਸਾਹਮਣੇ ਆਉਂਦਾ। ਇੱਕ ਪਾਸੋਂ ਇਹ ਪੰਜਾਬ ਸਰਕਾਰ ਹੋਵੇ ਭਾਵੇਂ ਪੰਜਾਬ ਪੁਲਿਸ ਹੋਵੇ ਤੇ ਉਹ ਵੱਡੇ ਵੱਡੇ ਵਾਅਦੇ ਤਾਂ ਜ਼ਰੂਰ ਕਰ ਦਿੱਤੇ ਜਾਂਦੇ ਨੇ ਤੇ ਉਹਨਾਂ ਵੱਲੋਂ ਕਿਹਾ ਜਾਂਦਾ ਹੈ, ਅਸੀਂ ਕਿਹੜੇ ਗੈਂਗਸਟਰ ਹੈ ਬਿਲਕੁਲ ਖਤਮ ਕਰ ਦਿੱਤਾ ਗਿਆ। ਜੇ ਇਹ ਦਿਨ ਦਿਹਾੜੇ ਇਹ ਗੋਲੀਆਂ, ਲੋਕ ਮੁਹੱਲੇ ਬਾਜ਼ਾਰਾਂ ਦੇ ਵਿੱਚ ਨਹੀਂ ਸੇਫ ਹੋਣਗੇ, ਧਾਰਮਿਕ ਜਗ੍ਹਾ ਤੇ ਨਹੀਂ ਸੇਫ ਹੋਣਗੇ। ਘਰੋਂ ਚੱਲ ਕੇ ਰੂਟੀਨ ਦੇ ਨਾਲ ਮੱਥਾ ਟੇਕਣ ਲਈ ਪਹੁੰਚਦਾ ਹੈ। ਮੱਥਾ ਟੇਕਣ ਤੋਂ ਬਾਅਦ ਜਦੋਂ ਆਪਣੀ ਗੱਡੀ 'ਚ ਬਹਿੰਦਾ ਤੇ ਦੋ ਨੌਜਵਾਨ ਦੱਸੇ ਜਾ ਰਹੇ ਨੇ ਏਸੀਪੀ ਮਾਡਲ ਟਾਊਨ ਵੱਲੋਂ ਐਕਟਿਵਾ ਸਵਾਰ ਤੇ ਆਉਂਦੇ ਨੇ ਤੇ ਉਸ ਦੇ ਉੱਤੇ ਕਿਹੜੀ ਗੋਲੀ ਦੀ ਵਰਸ਼ਾ ਕਰ ਦਿੱਤੀ ਜਾਂਦੀ ਹੈ। ਕੈਮਰਾਮੈਨ ਰਾਹੁਲ ਦੇ ਨਾਲ ਸੋਨੂ ਮਹਾਜਨ, jagbani ਟੀਵੀ, ਜਲੰਧਰ।